ਤੁਸੀਂ ਕਿੰਨੇ ਪਰਸਨਲਿਟੀ ਐਵੇਂ ਸੀ ਉਹ ਜਿਹੜੇ ਸਭ ਤੋਂ ਪਹਿਲਾਂ ਹੀ ਵਾਸ ਪਰਸਨ ਡਾਕਟਰ ਚੇਤਨ ਰਾਮਪ੍ਰਾਤੋ ਜਿਹੜੇ ਬਲੱਡ ਦੇ ਕੇ ਗਏ ਨੇ ਜੀ ਉਤੋਂ ਇਲਾਵਾ ਅੱਗੇ ਆ ਕੇ ਆਪਣਾ ਸਭ ਤੋਂ ਪਹਿਲਾਂ ਉਸ ਤੋਂ ਬਾਅਦ ਬਲੱਡ ਉਹਨਾਂ ਨੇ ਦਿੱਤਾ ਜੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਬਾਕੀ ਜੇ ਕਿਸੇ ਦਾ ਮੈਂ ਨਾਂ ਨਹੀਂ ਲੈ ਸਕਦਾ ਹਾਂ ਤੇ ਮੈਂ ਮੈਂ ਮਾਫੀ ਚਾਹੁੰਦਾ ਜੀ ਪਲੀਜ਼ ਥੈਂਕ ਯੂ ਮੁਰਲਾ ਜੀ ਦੂਸਰੇ ਅੱਜ ਦੇ ਮੁੱਖ ਮਹਿਮਾਨ ਨੇ ਸਾਡੇ ਸ਼ਹਿਰ ਸਾਡੇ ਵਿੱਚ ਡੀਸੀ ਸ਼ਰਮਾ ਜੀ ਜੋ ਕਿ ਪ੍ਰਿੰਸੀਪਲ ਨੇ ਪੰਜਾਬ ਮੈਂ ਇੱਥੇ ਆਉਂ ਸੀ ਆਪ ਸ਼ਬਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੱਥੇ ਬੁਲਾ ਕੇ ਮਾਣ ਮਾਨ ਬਖਸ਼ਿਆ ਬੈਸਟ ਵਿਸ਼ਸ ਆਈ ਐਮ ਐ ਨਵਨੋ ਸਤੰਕਾਰਨਾ ਜਿਨ੍ਹਾਂ ਨੇ ਕਿ ਇਹ ਬਹੁਤ ਹੀ ਹੌਸਲੇ ਵਾਲਾ ਜਿਹੜਾ ਕੰਮ ਸੋਸਾਇਟੀ ਚ ਕਰ ਦਿਖਾਇਆ ਹੈ ਜਿਵੇਂ ਵਿੱਚ ਸੋਸਾਇਟੀ ਚ ਬਲੱਡ ਡੋਨੇਸ਼ਨ ਦੇ ਪ੍ਰਤੀ ਅਵੇਅਰਨੈਸ ਕ੍ਰੀਏਟ ਹੋਊਗੀ ਤੇ ਲੋਕਾਂ ਨੂੰ ਜ਼ਰੂਰਤਵੰਦ ਲੋਕਾਂ ਨੂੰ ਅ ਗੜੀ-ਗੜੀ ਲੋੜ ਹੈ ਇਹਨਾਂ ਨੂੰ ਲੋੜ ਮੈਨੂੰ ਚੁਣਦੀ ਆ ਉਹ ਉਹਨਾਂ ਦੀ ਪੂਰੀ ਕੀਤੀ ਜਾ ਸਕੇਗੀ ਤੇ ਅੱਗੇ ਨੂੰ ਵੀ ਅਸੀਂ ਇਹ ਜਿਹੜੇ ਡੋਨੇਸ਼ਨ ਕੈਂਪਸ ਹੈ ਫ੍ਰੀ ਬੈਂਕਲੀ ਸਮੇਤ ਮੌਜੂਦ ਸਾਡੇ ਪਿੰਡਾਂ ਵਿੱਚ ਸ਼ਹਿਰਾਂ ਵਿੱਚ ਜੋ ਐਕਟਾਂ ਤੇ ਉਹਨਾਂ ਵਿਚਾਰ ਇਸ ਕਿਸ ਤਰ੍ਹਾਂ ਰਿਲੇਸ਼ਨ ਹੈ ਇਹ ਕਿੰਨਾ ਕਰਾਏ ਲਓ ਲਓ ਜੀ ਹਾਂ ਕਿੰਨਾ ਘੱਟ ਲੱਗਦਾ ਚਾਹ ਦੇ ਆਪ ਸਾਡੇ ਦੇ ਨਾਮ ਦੀ ਨਾ 100 ਹੋ ਗੋ ਆਪਣਾ ਸਹੀ ਗੱਲ Okay. কত <muchas> ਇਸ ਕੈਂਪ ਦੇ ਵਿੱਚ ਪਹੁੰਚੇ ਹੋ ਸੀ ਕੀ ਕਹਿਣਾ ਚਾਹੁੰਦੇ ਹਾਂ ਇਸ ਕਰ ਦੇਖੋ ਬਹੁਤ ਵੱਡਾ ਉਦਮ ਹੈ ਸਾਡੇ ਲਾਪੇ ਦੀ ਪੂਰੀ ਜਿਹੜੀ ਮੈਡੀਕਲ ਐਸੋਸੀਏਸ਼ਨ ਹੈ ਉਹਨਾਂ ਵੱਲੋਂ ਇੱਕ ਬਹੁਤ ਸਾਂਝਾ ਉਪਰਾਲਾ ਹੈ ਅਤੇ ਮੈਂ ਸਮਝਦਾ ਜਿੱਥੇ ਅੱਜ ਇਹ ਇੱਕ ਜਾਗਰੂਤਾਕਤੀ ਲੋੜ ਹੈ ਖਾਸ ਕਰਕੇ ਅਸੀਂ ਹੁਣ ਪਿੱਛੇ ਜੇ ਛਿੱਧੀ ਦਿਹਾੜੇ ਨਿਕਲੇ ਨੇ ਤੇ ਆਪਾਂ ਦੇਖਿਆ ਵੀ ਤਮਾਮ ਗੁਰੂ ਕਾ ਲੰਗਰ ਚੁੱਟੋ ਵਰਤਿਆ ਪਰ ਮੈਂ ਸਮਝਦਾ ਜਿਹੜਾ ਬੇਸਿਕਲੀ ਜਿਹੜਾ ਖੂਨਦਾਨ ਹੈ ਇਸ ਤਰ੍ਹਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਕੂਨਦਾਨ ਮਹਾਨਦਾਨ ਹੈ ਨਾ ਇਹ ਵਧਾਈ ਦੇ ਪਾਤਰ ਨੇ ਸਾਰੇ ਡਾਕਟਰ ਸਾਹਿਬਾਨ ਕਿਉਂਕਿ ਮਨੁੱਖੀ ਜਾਨਾਂ ਨੂੰ ਬਚਾਉਣ ਤੋਂ ਤਾਂ ਕੋਈ ਉਪਰਾਲਾ ਨਹੀਂ ਅਤੇ ਇਹ ਨੇਕ ਨੀਤੀ ਵਾਲਾ ਕਾਰਜ ਹੈ ਤੇ ਗੁਰਨਾਰਦ ਪਾਸ਼ਾ ਦੀ ਜੂਰੀ ਹੈ ਜਿਹੜੀ ਸੱਭੇ ਸਾਂਝੀ ਵਾਰਸਦਾਨ ਹੈ ਕੋਈ ਨਾ ਬਾਹਰ ਆ ਜੀਓ ਤੇ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਤੇ ਮੇਰੇ ਨਾਲ ਸਾਹਿਬ ਮੇਜਰ ਸਿੰਘ ਜੀ ਪੜੀ ਮੈਂ ਆਪਣੇ ਵੱਲੋਂ ਨੀਤੀ ਤੌਰ ਤੇ ਬਹੁਤ ਬਹੁਤ ਵਧਾਈ ਦਿੰਦਾ ਆਈਐਮਏ ਬਰਾਤਨਾਬਾ ਡਾਕਟਰ ਜੇਪੀ ਨਰੂਲੋਜੀ ਦੀ ਗਵਾਈ ਹੇਠ ਜੋ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ ਬਹੁਤ ਵੱਡਾ ਸਮਾਜ ਦੀ ਸੇਵਾ ਦੇ ਉੱਤੇ ਕਦਮ ਚੁੱਕਿਆ ਗਿਆ। ਸਭ ਤੋਂ ਵੱਡੀ ਗੱਲ ਜੋ ਅੱਜ ਬਲੱਡ ਡੋਨੇਸ਼ਨ ਹੋ ਰਹੀ ਹੈ ਇਹ ਸਾਰੀ ਸਾਡੇ ਸਿਵਲ ਹਸਪਤਾਲ ਨਾਭਾ ਨੂੰ ਜਾ ਰਹੀ ਹੈ। ਇਹ ਸਾਡੇ ਸ਼ਹਿਰ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੈ। ਮੈਂ ਆਪਣੇ ਵੱਲੋਂ ਸਾਡੀ ਸੰਸਥਾ ਵੱਲੋਂ ਆਈਐਮਐਨਾਭਾ ਬ੍ਰਾਂਚ ਨੂੰ ਲੱਖ ਲੱਖ ਅੱਜ ਦੇ ਮੌਕੇ ਤੇ ਬਧਾਈ। ਜਿਨ੍ਹਾਂ ਤਤਵਾਧਾਨ ਨੇ ਜੋ ਇਹ ਬਲੱਡ ਡੋਨੇਸ਼ਨ ਦਾ ਲੈ ਰਹੇ ਨੇ। कैंप लगाया गया है ये बहुत अच्छी पहल है और इससे समाज में भी बहुत अच्छा संदेश जाता है और ये लोगों को जीवन देने वाली बहुत बड़ी प्रक्रिया है तो इसके लिए आई एम ए सी एम ओ साहब एस एम ओ साहब डॉक्टर राजवंत साहब और ऑल दो सारे डॉक्टर्स लोग जो लगे हुए हैं और उनकी जो पूरी टीम लगी है उसको मैं बहुत बहुत धन्यवाद देता हूँ इस तरह के आयोजन से समाज में बहुत अच्छा संदेश जाता है और लोगों की हेल्थ के प्रति जागरूकता बढ़ती है यह बहुत ही अच्छा कदम है मैं अपना हृदय से आभार व्यक्त करता हूं ਇਸ ਵਾਰ ਜਿਹੜਾ ਇਹ ਦੋਵੇਂ ਪੰਜਾਬ ਦੇ ਨਾਬਾਗ ਬੰਦੋਂ ਪ੍ਰਧਾਨ ਜੀਪੀ ਜੁਲਾਈ ਦੇ ਰਹਿਨਵਾਈ ਹੈਟਰ ਸਾਰੇ ਡਾਕਟਰਾਂ ਦੀ ਬਲੈਡ ਪ੍ਰੈਸ਼ਰ ਕੈਂਪ ਲਗਾਇਆ ਗਿਆ ਹੈ ਕਿਹੜਾ ਜੀ ਬੋਲੀਆਂ ਚੱਲ ਰਹੀਆਂ ਕਿ ਤੱਕ ਦਾ ਸਪੋਰਟ ਕਰ ਰਹੇ ਹਾਂ ਤਾਂ ਉਮੀਦ ਹੈ ਕਿ ਸਭ ਤੋਂ ਜਲਦੀ ਜਿੰਨਾ ਤੱਕ ਸਾਰਾ ਦੇਖ ਰਹੇ ਆਂ ਵੀ ਥੋੜਾ ਸਭ ਤੋਂ ਜੇ ਅੱਗੇ ਯੋਗਦਾਨ ਦਾ ਖੂਦ ਦੇ ਲਈ ਲੋਕਾਂ ਨੂੰ ਸਾਡਾ ਮਕਸਦ ਇਹ ਹੈ ਵੀ ਲੋਕਾਂ ਨੂੰ ਇਹ ਚਾਹਤ ਕਰੀਏ ਕਿਉਂਕਿ ਬਲੱਡ ਪ੍ਰੈਸ਼ਰ ਨਿਯੰਤਰਣਨਾ ਬਹੁਤ ਜ਼ਰੂਰੀ ਹੈ ਕਿ ਅੱਜ ਤੱਕ ਬਲੱਡ ਦਾ ਕੋਈ ਸਬਸਟੀਟਿਊਟ ਨਹੀਂ ਹੋ ਸਕਦਾ ਜੋਥੋ ਬਲੱਡ ਲੈਸਨ ਨਹੀਂ ਸਰਵੇ ਬਲੱਡ ਦਾ ਸਬਸਟੀਟਿਊਟ ਹੈ ਜਿਹੜਾ ਬਲੱਡ ਦੇ ਸਕਦਾ ਹੈ ਇੱਕ ਬਲੱਡ ਨਾਲ ਆਪਾਂ ਚਾਰਜਿੰਗ ਦਾ ਬਚਾ ਲਈਏ ਇਸ ਕਰਕੇ ਸਾਡਾ ਸਭ ਨੂੰ ਮੋਟੀਵੇਟ ਕਰਦੇ ਆ ਵੀ ਸਾਰੇ ਜਣੇ ਵੀਰਤ ਕਰੋ ਜਿਹਦਾ ਬਲੱਡ 12 ਗ੍ਰਾਮ ਤੋਂ ਉੱਪਰ ਹੈ ਇੱਕ ਸਾਠ ਕਿਲੋ ਤੋਂ ਬਾਹਰ ਵਿਕਾਸ ਸਰ ਐਵੇਂ ਜਿਵੇਂ ਲੱਗ ਰਿਹਾ ਵੀ ਪੰਜਾਬ ਦੇ ਵਿੱਚ ਨਸ਼ੇ ਦੇ ਕਾਰਨ ਬਹੁਤ ਮਤਾਂ ਹੋ ਰਹੀਆਂ ਨੇ ਵੀ ਇਹਦੇ ਲਈ ਤੁਸੀਂ ਨੌਜਵਾਨਾਂ ਲਈ ਕੀ ਕਹਿਣਾ ਚਾਹੋਗੇ ਅਸਤ ਨੌਜਵਾਨਾਂ ਨੂੰ ਨਹੀਂ ਕਹਿਣਾ ਚਾਹਾਂਗੇ ਵੀ ਉਹ ਨਸ਼ੇ ਨੂੰ ਤਿਆਗੋ ਠੀਕ ਹੈ ਲਾਈ ਦੇ ਕੰਮ ਕਰੋ ਫੋਨ ਦਾ ਕਰੋ ਠੀਕ ਹੈ ਲੋਕਾਂ ਨਾਲ ਸਹਿਯੋਗ ਰਾਪਤਾ ਕਰੋ ਕਿਉਂ ਨਾ ਵਧੀਆ ਕੰਮਾਂ 'ਚ ਜੁੜ ਸਕੋਗੇ ਕਹਿਣਾ ਚਾਹਾਂਗੇ ਇਸ ਕੈਂਪ ਬਾਰੇ ਅਸਤਾ ਹੀ ਕਹਿਣਾ ਕਹਣਾ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਜਿਹਨਾਂ ਬੱਚਿਆਂ ਨੇ ਮੌਤਾਂ ਦਿੱਤਾ ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ ਇਹ ਖੂਨ ਵਿਅਰਥ ਨਾ ਜਾਵੇ ਕਿਸੇ ਲੋੜ ਬੰਦ ਜੀ ਜ਼ਰੂਰ ਹੈ ਜਿੱਥੇ ਜਾਵੇ ਕਿ ਉਹਨਾਂ ਦੀ ਜਾਨ ਬਚੇ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਜਿਹਨੇ ਵੀ ਖੂਨ ਦੇ ਸਾਧਨ ਉਹ ਵਾਪਸ ਕਰਕੇ ਖੂਨ ਦੇਣਗੇ ਇਹਨਾਂ ਆਯਾਰਾ ਲੋਕਾਂ ਦੇ ਬੱਚੇ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਵੀ ਨਸ਼ੇ ਦੇ ਕਾਰਨ ਬਹੁਤ ਮੋਟਾ ਹੋ ਰਹੀਆਂ ਨੇ ਵੀ ਇਹਦੇ ਬਾਰੇ ਸੀ ਕੀ ਕਹਿਣਾ ਚਾਹੁੰਦਾ ਕੋਈ ਨਸ਼ਾ ਦਾ ਕੰਮ ਸਾਰੇ ਲੋਕਾਂ ਪਏ ਸਾਰੇ ਫੈਲਿਆ ਪਿਆ ਇਹ ਤਾਂ ਸਰਕਾਰਾਂ ਰਲ ਕੇ ਆਪ ਰਲ ਕੇ ਸਾਰੇ ਇਕੱਠੇ ਲੋਕ ਕਰਨੇ ਤਾਂ ਹੀ ਜੇ ਪੱਟੜੇ ਸਰਕਾਰਾਂ ਨੂੰ ਕਰਨੇ ਹਟਾਣੇ ਨਹੀਂ ਮੁਕਸਰ ਦਾ ਜਦੋਂ ਆਪਣਾ ਮਨ ਮੰਨ ਜੂ ਨਹੀਂ ਮੁਕਤ ਦਾਨ ਕੈਂਪ ਬਾਰੇ ਕੀ ਕਹਿਣਾ ਚਾਹੁੰਦਾ ਬਹੁਤ ਵੱਡਾ ਅਪਰਾਲਾ ਹੈ ਆਈਐਮ ਵੱਲੋਂ ਜਿਹੜਾ ਕਿ 90 ਦੀ ਸਸਤਾ ਜਣੀ ਉਹਨਾਂ ਨੇ ਕਰਵਾਇਆ ਹੈਗਾ ਸੋ ਇਸ ਖੂਨਦਾਨ ਦੇ ਨਾਲ ਜਿਹੜਾ ਕਿ ਇਨਸਾਨੀਅਤ ਦੀ ਨਾ ਕੇਵੀ ਜਾਤ ਪੁੱਛਦਾ ਨਾ ਪਾਤ ਪੁੱਛਦਾ ਨਾ ਤਰਫ ਪੁੱਛਦਾ ਤੇ ਨਾ ਹੀ ਕੋਈ ਇਲਾਕਾ ਤੇ ਸਟੇਟ ਪੁੱਛਦਾ ਸੋ ਇਹ ਜਿਹੜਾ ਬਲੱਡ ਦਾ ਦਾਨ ਹੁੰਦਾ ਹੈ ਇਹ ਸਭ ਤੋਂ ਉੱਤਮ ਦਾਨ ਹੈ ਜਿਹੜੀਆਂ ਕੀਮਤੀ ਜਾਨਾਂ ਪਾਵਾਂ ਸੜਕ ਹਾਦਸਿਆਂ ਵਿੱਚ ਜਾਰੀਆਂ ਨੇ ਪਾਵਾਂ ਹੋਰ ਕਈ ਤਰੀਕੇ ਨਾਲ ਜਿਹੜੀਆਂ ਘਟਨਾਵਾਂ ਨੇ ਵਾਪਰੀਆਂ ਨੇ ਜਦੋਂ ਬਲੱਡ ਦੀ ਕਿਤੇ ਲੋੜ ਪੈਂਦੀ ਆ ਤੇ ਜਦੋਂ ਕਿਸੇ ਵਿਅਕਤੀ ਨੂੰ ਬਲੱਡ ਦੇ ਦਿੱਤਾ ਜਾਂਦਾ ਤਾਂ ਉਹਦੀ ਜਾਨ ਬਚ ਜਾਂਦੀ ਹੈ ਸਮਾਜ ਸਭਾ ਦੇ ਜਿਹੜੇ ਦੋਨਾਂ ਨੇ ਜਿਹੜੇ ਧਨ ਕਰਨਾ ਹੁੰਦੇ ਨੇ ਉਹਨਾਂ ਦਾ ਵੀ ਬਹੁਤ ਵੱਡਾ ਧੰਨ ਧੰਵਾਦ ਕਰਨ ਵਾਲੀ ਗੱਲ ਹੈ ਸਭ ਤੋਂ ਪਹਿਲਾਂ ਰੱਬ ਦਾ ਰੂਪ ਧਾਰ ਕੇ ਉਹਨਾਂ ਦਾ ਸੋ ਮੈਂ ਡਾਕਟਰ ਸਾਹਿਬਾਨ ਦਾ ਡਾਕਟਰ ਮੋਹਲਾ ਦੇ ਉਹਨਾਂ ਤੋਂ ਟੀਮ ਦਾ ਸੋ ਇਸ ਗੱਲ ਤੇ ਵਧਾਈ ਦੇ ਰਿਹਾ ਹਾਂ ਕਿ ਇਨਸਾਨੀਅਤ ਦੀ ਸੇਵਾ ਵੱਡੀ ਸੇਵਾ ਜਿਹੜੀ ਹੈ ਉਹ ਕਰ ਲਏ ਸੋ ਇਹ ਰੂਪਾ ਸ਼ਕਤ ਕਰੇਗਾ ਇਸ ਤਰੀ ਸੇਵਾ ਨਾਲ ਅੱਗੇ ਤੋਂ ਵੱਧ ਚੜ੍ਹ ਕੇ ਕਰੇਗਾ